ਸ਼੍ਰੀ ਅਕਾਲ ਦੋਸਤੋ, ਸਿੱਧੂ ਚੱਕਵਾਲਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਬਿਨਾਂ ਚਿਹਰਾ ਦਿਖਾਏ ਹੋਏ YouTube ਤੋਂ ਕਿਵੇਂ ਕਮਾਈ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤੇ ਵੀਡੀਓ ਵਧੀਆ ਲੱਗੇ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਨੂੰ ਦੱਸਣ ਲੱਗੇ ਹਾਂ ਤੁਸੀਂ ਕੀ ਕਰ ਸਕਦੇ ਹੋ। ਤੁਸੀਂ YouTube ਦੇ ਉੱਪਰ ਇੱਕ faceless ਚੈਨਲ ਬਣਾਉਣਾ। Faceless ਚੈਨਲ, ਤੁਸੀਂ ਚੈਨਲ ਕੋਈ ਵੀ ਬਣਾ ਸਕਦੇ ਹੋ, ਪਰੰਤੂ ਤੁਸੀਂ YouTube ਤੇ ਆਪਣਾ ਬਿਨਾਂ ਚਿਹਰਾ ਦਿਖਾਏ ਵੀਡੀਓ ਪਾ ਸਕਦੇ ਹੋ, ਜਿਹਦੇ ਤੇ ਲੱਖਾਂ ਰੁਪਏ ਦੀ ਕਮਾਈ ਕਰ ਸਕਦੇ ਹੋ। ਕਿਸ ਤਰ੍ਹਾਂ ਦੀਆਂ ਵੀਡੀਓਜ਼ ਪਾਉਣੀਆਂ ਤੁਹਾਨੂੰ ਮੈਂ ਦੱਸਾਂਗਾ। ਫੇਸਲੈਸ ਵੀਡੀਓਜ਼ ਕਿਹੜੀਆਂ ਹੋ ਸਕਦੀਆਂ ਨੇ। ਤੁਸੀਂ ਕੀ ਕਰਨਾ, ਤੁਸੀਂ ਬਾਇਓਗ੍ਰਾਫੀ ਤੇ ਕੰਮ ਕਰਨਾ। ਹੁਣ ਤੁਸੀਂ ਸੋਚੋਗੇ ਕਿ ਬਾਇਓਗ੍ਰਾਫੀ ਤਾਂ ਆਲਰੇਡੀ ਬਹੁਤ ਸਾਰਿਆਂ ਨੇ ਪਾਈਆਂ ਹੋਈਆਂ YouTube ਦੇ ਉੱਪਰ, ਸਾਡੀਆਂ ਬਾਇਓਗ੍ਰਾਫੀਆਂ ਕੌਣ ਦੇਖੇਗਾ? ਪਰੰਤੂ ਦੋਸਤੋ, ਜਿਵੇਂ ਕਿ ਤੁਸੀਂ ਮੰਨ ਲਓ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ, ਪੰਜਾਬ ਦੇ ਵਿੱਚ Punjabi ਦੇ ਜਿੰਨੇ ਵੀ ਰਾਈਟਰ ਹੋਏ ਨੇ, ਗਾਇਕ ਹੋਏ ਨੇ, ਐਕਟਰ ਹੋਏ ਨੇ, ਉਹਨਾਂ ਦੀਆਂ ਬਾਇਓਗ੍ਰਾਫੀਆਂ ਬਹੁਤ ਘੱਟ ਪਾਈਆਂ ਨੇ ਲੋਕਾਂ ਨੇ Punjabi ਦੇ ਵਿੱਚ। ਇੰਗਲਿਸ਼ ਦੇ ਵਿੱਚ ਪਾਈਆਂ ਹੋਣਗੀਆਂ, ਹਿੰਦੀ ਦੇ ਵਿੱਚ ਪਾਈਆਂ ਹੋਣਗੀਆਂ, ਪਰੰਤੂ Punjabi ਦੇ ਵਿੱਚ ਲੈਂਗੁਏਜ ਦੇ ਵਿੱਚ ਜਿਹੜੀ ਬਾਇਓਗ੍ਰਾਫੀ ਬਹੁਤ ਘੱਟ ਲੋਕਾਂ ਨੇ ਪਾਈ ਆ। ਇਸ ਕਰਕੇ ਜੋ ਵੀ ਫੇਮਸ ਫਨਕਾਰ ਹੈ, ਫੋਰ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲਾ, ਜੇਕਰ ਤੁਸੀਂ ਇਹਨਾਂ ਦੀ ਬਾਇਓਗ੍ਰਾਫੀ ਪਾਉਂਦੇ ਹੋ Punjabi ਡਿਟੇਲ ਦੇ ਵਿੱਚ ਬਣਾ ਕੇ, ਤੇ ਤੁਸੀਂ ਆਪਣੀ ਆਡੀਓ ਸਕ੍ਰਿਪਟ ਲਾ ਕੇ ਬਿਨਾਂ ਚਿਹਰਾ ਦਿਖਾਏ ਇਹਦੀ ਤੁਸੀਂ ਬਾਇਓਗ੍ਰਾਫੀ ਪਾ ਦਿੰਦੇ ਹੋ, ਲੱਖਾਂ ਕਰੋੜਾਂ ਲੋਕਾਂ ਦੇ ਵਿੱਚ ਵਿਊ ਹੋਏਗੀ ਇਹ ਬਾਇਓਗ੍ਰਾਫੀ, ਤੁਹਾਡਾ ਚੈਨਲ ਵੀ ਬੂਸਟ ਹੋਏਗਾ। ਇਸੇ ਤਰ੍ਹਾਂ ਤੁਸੀਂ ਕਿਵੇਂ ਫਿਲਮੀ ਫਨਕਾਰ ਗੁਰਦਾਸ ਮਾਨ, ਤੁਸੀਂ ਜਿਹੜੀ ਵੀ ਸਟੇਟ ਦੇ ਵਿੱਚ ਰਹਿੰਦੇ ਹੋ ਉੱਥੋਂ ਦੀ ਜਿਹੜੀ ਫੇਮਸ ਹਸਤੀ ਆ, ਚਾਹੇ ਉਹ ਕਲਾਕਾਰ ਨੇ, ਚਾਹੇ ਉਹ ਰਾਈਟਰ ਨੇ, ਪੋਇਟ ਨੇ, ਕੋਈ ਵੀ ਫੇਮਸ ਹਸਤੀ ਆ, ਤੁਸੀਂ ਉਹਦੀ ਬਾਇਓਗ੍ਰਾਫੀ 'ਤੇ ਤੁਸੀਂ ਸਕ੍ਰਿਪਟ ਤਿਆਰ ਕਰਕੇ ਬਿਨਾਂ ਚਿਹਰਾ ਦਿਖਾਏ ਤੁਸੀਂ ਉਹਦੀ ਉਹ ਚੈਨਲ 'ਤੇ ਉਹ ਚੀਜ਼ ਪਾ ਸਕਦੇ ਹੋ, ਆਡੀਓ ਪਾ ਸਕਦੇ ਹੋ, ਸਕ੍ਰਿਪਟ ਪਾ ਸਕਦੇ ਹੋ ਬਿਨਾਂ ਚਿਹਰਾ ਦਿਖਾਏ ਆਪਣਾ, ਠੀਕ ਹੈ। ਅਤੇ ਇਸ ਤਰ੍ਹਾਂ ਤੁਸੀਂ ਜਿਹੜੇ ਬਾਇਓਗ੍ਰਾਫੀ 'ਤੇ ਕੰਮ ਕਰ ਕੇ ਆਪਣੇ ਚੈਨਲ ਨੂੰ ਮੋਨੀਟਾਈਜ਼ ਕਰ ਸਕਦੇ ਹੋ, ਆਪਣੇ ਚੈਨਲ ਨੂੰ ਬੂਸਟ ਕਰਵਾ ਸਕਦੇ ਹੋ, ਆਪਣੇ ਚੈਨਲ ਦੇ ਸਬਸਕ੍ਰਾਈਬਰ ਵਧਾ ਸਕਦੇ ਹੋ ਅਤੇ ਆਪਣੇ ਚੈਨਲ ਦੇ ਥਰੂ ਲੱਖਾਂ ਰੁਪਈਆਂ ਦੀ ਕਮਾਈ ਕਰ ਸਕਦੇ ਹੋ ਮਹੀਨੇ ਦੀ। ਅਤੇ ਇਸ ਤਰ੍ਹਾਂ ਦੋਸਤੋ ਤੁਸੀਂ faceless ਚੈਨਲ ਤੁਸੀਂ ਜਿਹੜਾ ਕੰਮ ਕਰਨਾ, ਤੁਹਾਨੂੰ ਆਪਣਾ ਚਿਹਰਾ ਦਿਖਾਉਣ ਦੀ ਲੋੜ ਨਹੀਂ। ਜਿੰਨੀਆਂ ਵੀ ਤੁਸੀਂ ਵੀਡੀਓਜ਼ ਪਾਉਂਗੇ, ਸਕ੍ਰਿਪਟ ਪਾਉਂਗੇ, ਆਪਣਾ ਬਿਨਾਂ ਚਿਹਰਾ ਦਿਖਾਏ ਹੋਏ ਤੁਸੀਂ ਇਹ ਕੰਮ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਿਓ। ਤੇ ਜੋ ਇਸ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਹਾਂ ਜਿਸ ਨਾਲ ਤੁਸੀਂ ਘਰ ਬੈਠੇ ਘਰ ਤੋਂ ਹੀ ਲੱਖਾਂ ਰੁਪਈਆਂ ਦੀ ਕਮਾਈ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ। ਚੈਨਲ ਨੂੰ ਵਾਚ ਕਰਨ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.